ਕਬੱਡੀ ਖੇਡਣੀ ਸ਼ੁਰੂ ਕੀਤੀ ਸੀ 2007 ਦੇ ਆਸ-ਪਾਸ। ਸਫਲ ਖਿਡਾਰੀ ਨਹੀਂ ਬਣ ਸਕਿਆ ਕਿਉਂਕਿ ਚੰਗੀ ਮਿਹਨਤ ਨਹੀਂ ਕਰ ਸਕਿਆ, ਪਰ ਅੰਦਰ ਇੱਕ ਗੱਲ ਜ਼ਰੂਰ ਚੱਲਦੀ ਰਹਿੰਦੀ ਸੀ ਤੇ ਉਹ ਮੈਨੂੰ ਲੱਗਦਾ ਸੀ ਵੀ ਮੇਰੇ 'ਚ ਕੀ ਗੁਣ ਹੋਇਆ, ਜੇ ਮੈਂ ਖਿਡਾਰੀ ਨਹੀਂ ਬਣ ਸਕਿਆ ਤਾਂ ਹੋਰ ਕੀ ਹੋਇਆ ਹੋਊਗਾ। ਤਾਂ ਲਾਜ਼ਮੀ ਜਦੋਂ ਗੁਰੂ ਘਰਾਂ 'ਚੋਂ ਇਹ ਗੱਲਾਂ ਸੁਣਦੇ ਆ, ਉਸ ਚੀਜ਼ ਨੂੰ ਲੱਭਣ ਦੇ ਚੱਕਰ 'ਚ, ਉਸ ਗੁਣ ਨੂੰ ਲੱਭਣ ਦੇ ਚੱਕਰ 'ਚ ਮੈਂ ਲਿਖਣ ਲੱਗ ਗਿਆ। ਮੈਂ ਅਕਸਰ ਹੀ 4-5 ਸਾਲ ਤੋਂ ਉਹ ਸਟੋਰੀਆਂ ਦੇਖਦਾ ਹੁੰਦਾ ਸੀ ਜਿੱਥੇ ਲਾਹੌਰ, ਜਿੱਥੇ ਇਸਲਾਮਾਬਾਦ, ਕਰਾਚੀ, ਪਿਸ਼ਾਵਰ, ਤਾਂ ਮੈਂ ਉੱਥੋਂ ਪਾਕਿਸਤਾਨ ਨੂੰ ਦੇਖਦਾ ਹੁੰਦਾ ਸੀ ਵੀ ਇਹ ਕਿਵੇਂ ਹੈ, ਕਿਹੋ ਜਿਹੇ ਲੋਕ ਨੇ, ਇਹ ਕਿਹੋ ਜਿਹੀਆਂ ਸਟੋਰੀਆਂ ਪਾਉਂਦੇ ਨੇ। ਅੰਦਰ ਚੱਲਦੀ ਸੀ ਕਦੇ ਗੱਲ ਵੀ ਕਦੇ ਜਾਵਾਂਗੇ, ਨਾ ਕਦੇ ਕੋਈ ਪਲਾਨ ਸੀ ਕਿਵੇਂ ਜਾਵਾਂਗੇ, ਨਾ ਕਦੇ ਸੋਚਿਆ ਸੀ, ਨਾ ਕਿਸੇ ਨਾਲ ਗੱਲ ਕੀਤੀ ਸੀ। ਅਚਾਨਕ ਹੀ ਮੇਰੇ ਤਾਇਆ ਜੀ ਦੇ ਬੇਟੇ ਹੁਣੀ ਅਮਰੀਕਾ ਰਹਿੰਦੇ ਨੇ, ਸਰਦਾਰ ਰੂਪ ਸਿੰਘ ਹੁਣੀ, ਉਹਨਾਂ ਨੇ ਜਾਣਾ ਸੀ। ਉਹਨਾਂ ਦੀ ਇੱਕ ਕਾਲ ਆ ਗਈ ਵੀ ਅਸੀਂ ਇਹਨਾਂ ਦਿਨਾਂ 'ਚ ਪਾਕਿਸਤਾਨ ਜਾਣਾ ਤੇ ਤੂੰ ਸਾਡੇ ਆਉਣ ਤੱਕ ਉਡੀਕ ਕਰੀਂ, ਪੰਜਾਬ 'ਚ ਆਪਦੇ ਕੰਮ ਧੰਦੇ ਨਾ ਰੱਖੀਂ, ਪਾਕਿਸਤਾਨ ਜਾਣਾ ਯਾਰ। ਨਾਲ ਹੀ ਮੇਰੇ ਢਿੱਡ 'ਚ ਜਿਹੜੀਆਂ ਗੱਲਾਂ ਆਲੇ ਦੁਆਲੇ ਸੁਣਦੇ ਆ, ਚੋਰ ਇੱਕਦਮ ਖੜ੍ਹੇ ਹੋ ਗਏ ਛਾਲ ਮਾਰ ਕੇ। ਮੈਂ ਕਿਹਾ ਯਾਰ ਨਾਲੇ ਕਹਿੰਦੇ ਕਿਤੋਂ ਹੋਰ ਦਾ ਵੀਜ਼ਾ ਨਹੀਂ ਲੱਗਦਾ।
ਹਾਂ, ਡਰ।
ਉਹ ਕਹਿੰਦਾ ਹਾਂ ਹਾਂ, ਉਹ ਕਹਿੰਦਾ ਹੋਰ ਇਹ ਕਿਹੜੀਆਂ ਗੱਲਾਂ ਕਰਦਾ ਤੂੰ, ਤੂੰ ਮੈਨੂੰ ਪਾਸਪੋਰਟ ਭੇਜ ਦੇ, ਕਾਪੀ ਤੇ ਫੋਟੋ ਭੇਜ ਦੇ, ਵੀਜ਼ਾ ਲੱਗ ਜੂ। ਉਹ ਬਾਈ ਜਾਣਦਾ ਉਹਨੇ ਕੀ ਕੀਤਾ, ਮੇਰਾ ਵੀਜ਼ਾ ਦੂਜੇ ਦਿਨ ਲੱਗ ਗਿਆ।
hello main lahore to bolda। ਕਿਤਾਬ ਦੇ ਟਾਈਟਲ ਤੋਂ ਹੀ ਸਾਰੀਆਂ ਗੱਲਾਂ ਸਪਸ਼ਟ ਹੋ ਜਾਂਦੀਆਂ ਕਿ ਅੰਦਰ ਤਾਂਘ ਆ ਜਿਹੜੀ ਉਹ ਪਰਲੇ ਪੰਜਾਬ ਜਾਂਦੀ ਆ। ਤੇ ਇਹ ਬਾਈ ਹੁਣਾਂ ਦੀ ਇੱਕ ਚਿੱਠੀ ਆ ਜਿਹੜੀ ਉਧਰਲੇ ਪੰਜਾਬ ਨੂੰ ਪਾਈ ਆ, ਤਾਂ ਹੀ ਸ਼ਾਹਮੁਖੀ 'ਚ ਵੀ ਕਿਤਾਬ ਛਪੀ ਆ। ਤੇ ਅਸੀਂ ਆਸ ਕਰਦੇ ਹਾਂ ਵੀ ਬਹੁਤ ਛੇਤੀ ਉਧਰੋਂ ਵੀ ਕੋਈ ਸੁਨੇਹਾ ਆਊਗਾ, ਉਧਰੋਂ ਵੀ ਕੋਈ ਰਿਪਲਾਈ ਆਊਗਾ। ਤੇ ਆਈਂ ਜਰਗੇ ਬਣਦੇ ਹੁੰਦੇ ਆ ਲਾਂਘਾ ਖੁੱਲਣ ਦੇ, ਕਿਉਂਕਿ ਤਾਂਘ ਜ਼ਰੂਰੀ ਹੁੰਦੀ ਹੈ ਦੱਸਣੀ ਕਿ ਸਾਡੇ 'ਚ ਵੀ ਤਾਂਘ ਆ ਤੇ ਉਧਰੋਂ ਵੀ ਤਾਂਘ ਆ। ਬਾਈ, ਕਿਵੇਂ ਸ਼ੁਰੂਆਤ ਕਿੱਥੋਂ ਹੁੰਦੀ ਹੈ ਸਾਰੇ ਕਾਸੇ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ, ਮੇਰੇ ਸਤਿਕਾਰਯੋਗ ਹੋ। ਆਪਾਂ ਕਿਤਾਬ ਬਾਰੇ ਜਿੰਨੀਆਂ ਗੱਲਾਂ ਮੈਨੂੰ ਲੱਗਦਾ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕਦਾ, ਮੈਂ ਤੁਹਾਨੂੰ ਮੇਰੀ ਜਿਹੜੀ ਭਾਸ਼ਾ ਬੋਲਣ ਚੱਲਣ ਦੀ ਉਹ ਬਹੁਤ ਸਾਡੇ ਪਿੰਡਾਂ ਦੇ ਟੱਚ ਵਰਗੀ ਹੋਈ ਆ, ਜਿਵੇਂ ਮੈਂ ਬੋਲਦਾ ਇਵੇਂ ਮੈਂ ਲਿਖਦਾ। ਤਾਂ ਵੀਰ ਨੇ ਪੁੱਛਿਆ ਸਾਰਾ ਕੁਝ ਸ਼ੁਰੂ ਕਿਵੇਂ ਹੁੰਦਾ।
ਮੇਰੀ ਜ਼ਿੰਦਗੀ 'ਚ ਬਹੁਤ ਕੁਝ ਅਚਾਨਕ ਹੀ ਹੋਇਆ, ਅਚਾਨਕ ਨਹੀਂ ਹੋਇਆ ਕਹਿ ਲਈਏ ਵੀ ਹੋ ਸਕਦਾ ਕਿਤੇ ਨਾ ਕਿਤੇ ਅੰਦਰ ਗੱਲ ਚੱਲਦੀ ਹੋਵੇ ਜਿਹੜੀ ਬਾਹਰ ਮੈਨੂੰ ਨਾ ਪਤਾ ਲੱਗਦੀ ਹੋਵੇ। ਤਾਂ ਮੇਰੀ ਜ਼ਿੰਦਗੀ 'ਚ ਲਿਖਣ ਦਾ ਜਿਹੜਾ ਅਹਿਮ ਕੰਮ ਆ, ਜਿਹੜਾ ਵਾਹਿਗੁਰੂ ਨੇ ਮੈਨੂੰ ਬਖਸ਼ਿਆ, ਇਹ ਆਪਣੇ ਆਪ ਦਸਤਕ ਦੇ ਕੇ ਗਿਆ। ਮੈਨੂੰ ਨਾ ਗੀਤ ਸੁਣਨ ਦਾ ਸ਼ੌਂਕ ਸੀ, ਨਾ ਗੀਤ ਲਿਖਣ ਦਾ, ਨਾ ਫਿਲਮਾਂ ਵੇਖਣ ਦਾ। ਇਸ ਲਾਈਨ ਨਾਲ ਸੰਬੰਧਿਤ ਮੈਨੂੰ ਇੱਕ ਵੀ ਸ਼ੌਂਕ ਨਹੀਂ ਸੀ।
ਹੂੰ
ਤਾਂ ਮੈਂ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ 2007 ਦੇ ਆਸ-ਪਾਸ। ਸਫਲ ਖਿਡਾਰੀ ਨਹੀਂ ਬਣ ਸਕਿਆ ਕਿਉਂਕਿ ਚੰਗੀ ਮਿਹਨਤ ਨਹੀਂ ਕਰ ਸਕਿਆ। ਪਰ ਅੰਦਰ ਇੱਕ ਗੱਲ ਜ਼ਰੂਰ ਚੱਲਦੀ ਰਹਿੰਦੀ ਸੀ ਵੀ ਸੁਣਦੇ ਹਾਂ ਸਕੂਲਾਂ ਕਾਲਜਾਂ 'ਚੋਂ, ਗੁਰਦੁਆਰਿਆਂ 'ਚੋਂ, ਕਥਾਵਾਚਕਾਂ ਤੋਂ ਵੀ ਹਰੇਕ ਬੰਦੇ 'ਚ ਇੱਕ ਗੁਣ ਹੁੰਦਾ। ਅਤੇ ਉਹ ਮੈਨੂੰ ਲੱਗਦਾ ਸੀ ਵੀ ਮੇਰੇ 'ਚ ਕੀ ਗੁਣ ਹੋਇਆ, ਜੇ ਮੈਂ ਖਿਡਾਰੀ ਨਹੀਂ ਬਣ ਸਕਿਆ ਤਾਂ ਹੋਰ ਕੀ ਹੋਇਆ ਹੋਊਗਾ।
ਹੂੰ
ਤਾਂ ਲਾਜ਼ਮੀ ਜਦੋਂ ਗੁਰੂ ਘਰਾਂ 'ਚੋਂ ਇਹ ਗੱਲਾਂ ਸੁਣਦੇ ਹਾਂ, ਉਸ ਚੀਜ਼ ਨੂੰ ਲੱਭਣ ਦੇ ਚੱਕਰ 'ਚ, ਉਸ ਗੁਣ ਨੂੰ ਲੱਭਣ ਦੇ ਚੱਕਰ 'ਚ ਮੈਂ ਲਿਖਣ ਲੱਗ ਗਿਆ। ਵਾਹਿਗੁਰੂ ਨੇ ਆਪ ਗਾਂਹ ਹੋ ਕੇ ਬਾਂਹ ਫੜ ਲਈ, ਤੁਹਾਨੂੰ ਮੇਰਾ ਲਿਖਿਆ ਪਸੰਦ ਆਉਣ ਲੱਗ ਗਿਆ। ਇਵੇਂ ਹੀ ਕਿਤਾਬ ਲਿਖਣਾ ਜਾਂ ਪਾਕਿਸਤਾਨ ਜਾਣਾ, ਪਾਕਿਸਤਾਨ ਜਾਣ ਦਾ ਤਾਂ ਇੱਕ ਸੀ ਵੀ ਪਾਕਿਸਤਾਨ ਜਾਵਾਂਗੇ। ਜਿਵੇਂ ਮੈਂ 4-5 ਸਾਲ ਪਹਿਲਾਂ ਤੋਂ, ਜਦੋਂ ਤੋਂ ਸਨੈਪਚੈਟ ਆਈ ਅਤੇ ਇਹਦੇ 'ਚੋਂ ਇੱਕ ਫੰਕਸ਼ਨ ਆਉਂਦਾ ਜਿਹਦੇ 'ਚ ਤੁਸੀਂ ਜਿੱਥੇ ਲਾਲ ਜਿਹਾ ਥਾਂ ਹੋਇਆ ਹੁੰਦਾ ਸਨੈਪ ਮੈਪ 'ਤੇ, ਉੱਥੇ ਕੱਢ ਲੈਂਦੇ ਹੋ ਕਿਸੇ ਵੀ ਮੁਲਕ ਦੇ ਥਾਂ ਦੀਆਂ ਸਟੋਰੀਆਂ ਵੇਖਣ ਵਾਸਤੇ।
ਹੂੰ
ਤਾਂ ਮੈਂ ਅਕਸਰ ਹੀ 4-5 ਸਾਲ ਤੋਂ ਉਹ ਸਟੋਰੀਆਂ ਦੇਖਦਾ ਹੁੰਦਾ ਸੀ, ਜਿੱਥੇ ਲਾਹੌਰ, ਜਿੱਥੇ ਇਸਲਾਮਾਬਾਦ, ਕਰਾਚੀ, ਪਿਸ਼ਾਵਰ। ਤਾਂ ਮੈਂ ਉੱਥੋਂ ਪਾਕਿਸਤਾਨ ਨੂੰ ਦੇਖਦਾ ਹੁੰਦਾ ਸੀ ਵੀ ਇਹ ਕਿਵੇਂ ਹੈ, ਕਿਹੋ ਜਿਹੇ ਲੋਕ ਨੇ, ਇਹ ਕਿਹੋ ਜਿਹੀਆਂ ਸਟੋਰੀਆਂ ਪਾਉਂਦੇ ਨੇ। ਤਾਂ ਉਸ ਚੀਜ਼ ਨਾਲ ਮੈਂ ਲਗਾਤਾਰ ਜੁੜਿਆ ਹੋਇਆ ਸੀ। ਅੰਦਰ ਚੱਲਦੀ ਸੀ ਕਿਤੇ ਗੱਲ ਵੀ ਕਦੇ ਜਾਵਾਂਗੇ। ਨਾ ਕਦੇ ਕੋਈ ਪਲਾਨ ਸੀ ਕਿਵੇਂ ਜਾਵਾਂਗੇ, ਨਾ ਕਦੇ ਸੋਚਿਆ ਸੀ, ਨਾ ਕਿਸੇ ਨਾਲ ਗੱਲ ਕੀਤੀ ਸੀ।
ਹੂੰ
ਅਚਾਨਕ ਹੀ ਮੇਰੇ ਤਾਇਆ ਜੀ ਦੀ ਬੇਟੇ ਹੁਣੀ ਅਮਰੀਕਾ ਰਹਿੰਦੇ ਨੇ, ਸਰਦਾਰ ਰੂਪ ਸਿੰਘ ਹੁਣੀ, ਉਹਨਾਂ ਨੇ ਜਾਣਾ ਸੀ। ਉਹਨਾਂ ਦੀ ਇੱਕ ਕਾਲ ਆ ਗਈ ਵੀ ਅਸੀਂ ਇਹਨਾਂ ਦਿਨਾਂ 'ਚ ਪਾਕਿਸਤਾਨ ਜਾਣਾ ਅਤੇ ਤੂੰ ਸਾਡੇ ਆਉਣ ਤੱਕ ਉਡੀਕ ਕਰੀਂ, ਪੰਜਾਬ 'ਚ ਆਪਦੇ ਕੰਮ ਧੰਦੇ ਨਾ ਰੱਖੀਂ, ਉਦੋਂ ਬਾਅਦ ਅਸੀਂ 8 ਕੁ ਦਿਨ ਇਸ ਪੰਜਾਬ ਰਹਿਣਾ, ਤਾਂ ਸਾਨੂੰ ਉਹ ਸਮਾਂ ਦੇ ਦੀਂ ਆਉਣ ਜਾਣ ਲਈ, ਨਾਲ ਆਪਾਂ ਇਕੱਠੇ, ਜਿਵੇਂ ਕਹਿ ਦਈਏ ਬਾਹਰਲੇ, ਉਹ ਮੇਰਾ ਭਰਾ ਵੀ ਆਪਾਂ ਘੁੰਮਾਂਗੇ ਇਕੱਠੇ, ਗੇੜੇ ਦੇਵਾਂਗੇ।
ਜੀ।
ਤਾਂ ਉਹ ਜਿਹੜੀ ਅੰਦਰ ਗੱਲ ਚੱਲਦੀ ਸੀ, ਇੱਕਦਮ ਹੀ ਮੇਰੇ ਮੂੰਹ 'ਚੋਂ ਨਿਕਲ ਗਿਆ। ਮੈਂ ਕਿਹਾ ਬਾਈ ਮੈਨੂੰ ਵੀ ਲੈ ਜਾਓ ਯਾਰ।
ਹੂੰ
ਅਤੇ ਉਹ ਕਹਿੰਦਾ ਚੱਲ ਵੜ, ਇਹ ਕਿੱਡੀ ਗੱਲ ਹੈ। ਮੈਂ ਕਿਹਾ ਕਿੱਡੀ ਗੱਲ ਹੈ ਵੀ ਪਾਕਿਸਤਾਨ ਜਾਣਾ ਯਾਰ। ਨਾਲ ਹੀ ਮੇਰੇ ਢਿੱਡ 'ਚ ਜਿਹੜੀਆਂ ਗੱਲਾਂ ਆਲੇ ਦੁਆਲੇ ਸੁਣਦੇ ਆ, ਚੋਰ ਇੱਕਦਮ ਖੜ੍ਹੇ ਹੋ ਗਏ ਛਾਲ ਮਾਰ ਕੇ। ਮੈਂ ਕਿਹਾ ਯਾਰ ਨਾਲੇ ਕਹਿੰਦੇ ਕਿਤੋਂ ਹੋਰ ਦਾ ਵੀਜ਼ਾ ਨਹੀਂ ਲੱਗਦਾ।
ਹਾਂ, ਡਰ।
ਉਹ ਕਹਿੰਦਾ ਹਾਂ ਹਾਂ, ਉਹ ਕਹਿੰਦਾ ਹੋਰ ਇਹ ਕਿਹੜੀਆਂ ਗੱਲਾਂ, ਇਹ ਕਿਹੜੀਆਂ ਗੱਲਾਂ ਕਰਦਾ ਤੂੰ, ਤੂੰ ਮੈਨੂੰ ਪਾਸਪੋਰਟ ਭੇਜ ਦੇ, ਕਾਪੀ ਤੇ ਫੋਟੋ ਭੇਜ ਦੇ, ਵੀਜ਼ਾ ਲੱਗ ਜੂ। ਉਹ ਬਾਈ ਜਾਣਦਾ ਉਹਨੇ ਕੀ ਕੀਤਾ, ਮੇਰਾ ਵੀਜ਼ਾ ਦੂਜੇ ਦਿਨ ਲੱਗ ਗਿਆ। ਅਤੇ ਬਿਨਾਂ ਕਿਸੇ ਸਕੀਮ ਤੋਂ, ਇਹ ਮਾਰਚ ਦੇ ਅਖੀਰੀ ਦਿਨ ਹੋਣੇ ਆ ਅਤੇ 12 ਅਪ੍ਰੈਲ ਨੂੰ ਅਸੀਂ ਵਾਹਗੇ ਦੀ ਲੀਕ ਟੱਪ ਕੇ ਲਾਹੌਰ ਵਾਲੇ ਪਾਸੇ ਸੀ, ਬਿਨਾਂ ਕਿਸੇ ਸਕੀਮ ਤੋਂ।
ਹੂੰ ਕਿਆ ਬਾਤ ਹੈ।